ਹਾਂਜੀ, ਆਪਾਂ ਲੱਗੇ ਆਂ ਸਬਜ਼ੀ ਬਣਾਉਣ ਤੇ ਪ੍ਰਭਜੋਤ ਗਿਆ ਸੀ ਪਰਸੋਂ ਦਾ ਕੰਮ ਤੇ, ਤੇ ਪ੍ਰਭਜੋਤ ਹੁਣ ਆਈ ਜਾਂਦਾ ਤੇ ਕਹਿੰਦਾ, "ਮੰਮਾ, ਸੁਬਾਹ ਸਬਜ਼ੀ ਬਣਾ ਲਿਓ ਕੋਈ ਵਧੀਆ ਜਿਹੀ।" ਮੈਂ ਕਿਹਾ, "ਠੀਕ ਆ।" ਤੇ ਆਪਾਂ ਲੱਗੇ ਆਂ ਗਾਜਰਾਂ ਮਟਰ ਬਣਾਉਣ ਤੇ ਆਲੂ ਹੈ ਨਹੀਂ ਗੇ, ਆਲੂ ਜਗਮੀਤ ਨੂੰ ਕਹਿੰਦੇ ਲੈ ਆਊਗਾ ਜਾ ਕੇ। ਹੋਰ ਦੱਸੋ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਰਾਜੀ ਖੁਸ਼ੀ ਹੋ? ਵਾਹਿਗੁਰੂ ਸਾਰਿਆਂ ਨੂੰ ਠੀਕ ਰੱਖੇ, ਰਾਜੀ ਖੁਸ਼ੀ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਸਪੋਰਟ ਬਹੁਤ ਕਰਦੇ ਆ ਤੁਸੀਂ ਤੇ ਬਹੁਤ ਸਪੋਰਟ ਵੱਧ ਤੋਂ ਵੱਧ ਕਰਿਓ, ਕਿਉਂਕਿ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਜਿਹੜਾ ਦੂਜਾ ਪੇਜ, ਉਹਦੇ ਤੇ ਬਹੁਤ ਘੱਟ ਸਪੋਰਟ ਕਰਦੇ ਆ ਸਾਰੇ ਜਾਣੇ, ਉਹਦੇ ਤੇ ਵੀ ਆਪਾਂ ਨੂੰ ਸਪੋਰਟ ਕਰਿਆ ਕਰੋ। ਜਿਹਨੇ ਮੈਨੂੰ ਨਹੀਂ ਫੋਲੋ ਕੀਤਾ, ਉਸ ਪੇਜ ਤੇ ਜਾ ਕੇ ਵੀ ਫੋਲੋ ਕਰ ਲਓ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ। ਤੇ ਗਲਤ ਕਮੈਂਟ ਜਾਣੇ ਕੁਝ ਕੁ ਜਾਣੇ ਜਿਹੜੇ ਕਰਦੇ ਆ ਹਨਾ, ਤੇ ਨਾ ਕਰਿਆ ਕਰੋ ਗਲਤ ਕਮੈਂਟ। ਮੈਂ ਕਿਹੜਾ ਕੋਈ ਨੰਗੀ ਨੱਚਦੀ ਆ ਹਨਾ, ਤੇ ਜਾਂ ਮੈਂ ਗੰਦ ਬੋਲਦੀ ਆ, ਜਾਂ ਮੈਂ ਗੰਦੀਆਂ ਵੀਡੀਓ ਪਾਉਣੀ ਆਗੀ, ਹੈਂ। ਵੀ ਗਲਤ ਕਮੈਂਟ ਬੰਦਾ ਉਸ ਬੰਦੇ ਨੂੰ ਕਰਦਾ ਹੁੰਦਾ ਜਿਹੜਾ ਗਲਤ ਸ਼ਬਦਾਂ ਦੀ ਸ਼ਬਦਾਵਲੀ ਕਰੇ। ਤੇ ਆਪਾਂ ਕਦੇ ਗਲਤ ਕਿਸੇ ਨੂੰ ਬੋਲੇ ਨਹੀਂ, ਕਿਸੇ ਨੂੰ ਚੰਗਾ ਨਹੀਂ ਮਾੜਾ ਨਹੀਂ ਬੋਲੇ, ਤੇ ਫਿਰ ਤੁਸੀਂ ਗਲਤ ਕਮੈਂਟ ਕਰਦੇ ਹੋ, ਨਾ ਕਰਿਆ ਕਰੋ, ਠੀਕ ਆ? ਧੰਨਵਾਦ ਸਾਰਿਆਂ ਦਾ।